ਨਹੀਂ ਨਹੀਂ ਭੈਣ, ਉਹਨਾਂ ਨੇ ਨੀ ਗੁਰਦੁਆਰੇ ਨੂੰ ਮੰਨਣਾ। ਮੈਂ ਤੈਨੂੰ ਉਦੋਂ ਹੀ ਸਾਰੀ ਗੱਲ ਦੱਸ ਦਿੱਤੀ ਸੀ।
ਨਹੀਂ ਭੈਣ, ਮੰਨਣਾ ਕਿਉਂ ਨੀ ਗਾ? ਵਿਚੋਲਣਾ ਤੇ 100 ਓਲੇ ਪਾਲੇ ਕਰ ਲੈਂਦੀਆਂ ਵਾ, 100 ਸਮਝਾ ਲੈਂਦੀਆਂ ਵਾ, ਤੇ ਤੂੰ ਵੀ ਉਹਨਾਂ ਨੂੰ ਨਾ ਮੇਰੀ ਭੈਣ ਸਮਝਾ, ਤੇਰਾ ਭਾਜੀ ਨੀ ਗਾ ਮੰਨਦਾ ਤੇ ਮੈਂ ਹੁਣ ਦੱਸ ਕੀ ਕਰਾਂ?
ਭੈਣ, ਮੈਨੂੰ ਤੇ ਭਾਜੀ ਦੇ ਸੁਭਾਅ ਦਾ ਪਤਾ ਵਾ, ਪਰ ਉਹਨਾਂ ਨੂੰ ਨੀ ਨਾ ਪਤਾ। ਓਲੇ ਪਾਲੇ ਹੁਣ ਕਿੰਨੇ ਕੁ ਰੱਖੀ ਜਾਣੇ ਆ? ਤੈਨੂੰ ਵੀ ਪਤਾ ਵਾ ਕਿ ਕਵਲ ਦੀ ਉਮਰ ਕਿੰਨੀ ਹੋ ਗਈ ਆ, ਤੇ ਇੰਨਾ ਬਸ ਨੀ ਆ ਕਿ ਮੈਂ ਰਿਸ਼ਤਾ ਕਰਾਤਾ ਵਾ ਤੇ ਤੁਸੀਂ ਹੁਣ ਖਰਚੇ ਤੋਂ ਝਿੱਸੀ ਵੱਟੀ ਜਾਂਦੇ ਈ ਓ। ਏਦਾਂ ਥੋੜੀ ਗੱਲ ਬਣਨੀ ਆ।
ਨਹੀਂ ਸੁੱਖ, ਤੈਨੂੰ ਵੀ ਪਤਾ ਹੀ ਆ ਵੀ ਆਪਾਂ ਝਿੱਸੀ ਤੇ ਚਲੋ ਨਹੀਂ ਵੱਟਦੇ, ਤੇ ਉਮਰ ਦਾ ਤੂੰ ਹੀ ਆਖੀ ਜਾਨੀ ਆ, ਤੇ ਤੇਰੀ ਨੀ ਕੁਛ ਲੱਗਦੀ? ਜਈ ਭਣੇਵੀਂ ਤੇ ਤਈ ਧੀ, ਜਈ ਮੇਰੀ ਤੇ ਤਈ ਤੇਰੀ ਆ, ਕੋਈ ਫਰਕ ਨੀਗਾ। ਤੇ ਮੇਰੀ ਭੈਣ, ਤੂੰ ਆਪਣੀ ਸਮਝ ਕੇ ਨਾ ਤੇ ਉਹਨਾਂ ਨੂੰ ਮਨਾ ਕਿਸ ਤਰ੍ਹਾਂ।
ਚੱਲ ਕੋਈ ਨੀ ਭੈਣ, ਮੈਂ ਵੇਖਦੀ ਆ, ਉਹਨਾਂ ਨੂੰ ਕਹਿੰਦੀ ਆ ਫਿਰ ਕੋ ਉਹਨਾਂ ਨੂੰ ਮੈਂ ਇਹ ਕਹਿ ਦਿੰਦੀ ਆ ਕਿ ਉਹਨਾਂ ਲਾਗੇ ਕੋਈ ਠੀਕ ਨੀ ਗਾ ਹੈਗਾ ਤੇ ਉਹਨਾਂ ਨੇ ਜ਼ਿਆਦਾ ਸ਼ੋਰ ਸ਼ਰਾਬਾ ਨੀ ਆ ਕਰਨਾ। ਪਰ ਭੈਣ, ਇੱਕ ਗੱਲ ਵਾ, ਵਿਆਹ ਤੁਹਾਨੂੰ ਚੰਗਾ ਕਰਨਾ ਪੈਣਾ ਵਾ, ਰੋਟੀ ਤੇ ਚੰਗੀ ਖਵਾਲਣੀ ਪੈਣੀ ਆ ਉਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਰੋਟੀ ਵਾਰੀ ਵੀ ਵੇਖ ਲਾਂਗੇ। ਤੇ ਤੈਨੂੰ ਬਾਊ ਪਤਾ ਹੀ ਆ ਮੇਰੇ ਹਾਲਾਤਾਂ ਦਾ ਵੀ ਕਿੱਦਾਂ ਤੁਹਾਡੀ ਭੈਣ ਕੱਟਣ ਡਈ ਆ। ਮੈਂ ਕੋਈ ਸੌਖੀ ਆ? ਜੇ ਮੇਰੇ ਹੱਥ ਵੱਸ ਹੋਏ ਨਾ ਕੁਛ ਤੇ ਮੈਂ ਠਾਕਾ ਵੀ ਚੰਗਾ ਲਾ ਦੇਣਾ ਸੀ, ਮੈਂ ਕਿਸੇ ਨੂੰ ਪੁੱਛਣਾ ਹੀ ਨਹੀਂ ਸੀਗਾ।
ਭੈਣ, ਮੈਨੂੰ ਤੇ ਪਤਾ ਵਾ, ਤੇ ਹੁਣ ਉਹਨਾਂ ਨੂੰ ਕੀ ਦੱਸੀਏ ਵੀ ਹੁਣ ਮੇਰੀ ਭੈਣ ਦੂਜੇ ਥਾਂ ਆਈ ਆ ਤੇ ਕਵਲ ਉਹਨਾਂ ਦੀ ਆਪਣੀ ਕੁੜੀ ਨਹੀਂ ਆ। ਜੇ ਭੈਣ ਝੱਗਾ ਚੁੱਕੀਏ ਨਾ ਤੇ ਆਪਣਾ ਹੀ ਢਿੱਡ ਨੰਗਾ ਹੁੰਦਾ ਵਾ, ਕਿਸੇ ਨੂੰ ਇਹੋ ਜਿਹੀਆਂ ਗੱਲਾਂ ਦੱਸੀਆਂ ਨੀ ਗੀਆਂ ਜਾਂਦੀਆਂ। ਤੇ ਇਹ ਆ ਵੀ ਵਿਆਹ ਤੁਸੀਂ ਚੰਗਾ ਕਰ ਦਿਓ।
ਚੱਲ ਕੋਈ ਗੱਲ ਨਹੀਂ, ਵਿਆਹ ਵਾਰੀ ਵੇਖਾਂਗੇ, ਉਦੋਂ ਨੂੰ ਖਰਿਆ ਕਰ ਹੀ ਦੇਣ। ਇਹੋ ਜਿਹੀ ਵੀ ਨੀ ਗੱਲ ਵੀ ਮਾੜਾ ਮੋਟਾ ਕਰਾਂਗੇ, ਵਿਆਹ ਚੰਗਾ ਹੀ ਕਰ ਦਾਂਗੇ। ਤੂੰ ਇੱਕ ਵਾਰੀ ਉਹਨਾਂ ਨਾ
ਬਾਕੀ ਭੈਣ, ਤੂੰ ਵੀ ਨਾ ਬਹੁਤੀ ਇਹਨਾਂ ਦੇ ਥੱਲੇ ਲੱਗੀ ਆ, ਐਵੇਂ ਜਾਣ ਕੇ ਇਹਨਾਂ ਕੋਲ ਡਰਦੀ ਰਹਿੰਦੀ ਆ। ਤੂੰ ਸਾਰੀ ਉਮਰ ਇਹਨਾਂ ਦਾ ਗੁਲਾਮ ਕਰ ਛੱਡਿਆ ਵਾ, ਤੇ ਕੀ ਗੱਲ ਇਹ ਹੁਣ ਕੁੜੀ ਦਾ ਵਿਆਹ ਵੀ ਨਹੀਂ ਕਰ ਸਕਦੇ?
ਹੁਣ ਕੀ ਕਰਾਂ ਭੈਣ, ਟਾਈਮ ਤੇ ਪਾਸ ਮੈਂ ਕਰਨਾ ਹੀ ਆ ਨਾ।
ਉਹ ਤੇ ਗੱਲ ਠੀਕ ਆ, ਚੱਲ ਕੋਈ ਨੀ, ਮੈਂ ਵੇਖਦੀ ਆ ਫਿਰ, ਕਹਿੰਦੀ ਆ ਉਹਨਾਂ ਨੂੰ।
ਚੱਲ ਠੀਕ ਵਾ, ਮਨਾਈ ਮੇਰੀ ਭੈਣ, ਮੈਂ ਤੇਰੇ ਗਾੜੀ ਹੱਥ ਜੋੜ ਦਿੰਨੀ ਆ, ਮੈਂ ਤੇਰਾ ਮਿੰਨਤ ਤਰਲਾ ਕੱਢਣ ਡਈ ਆ, ਤੂੰ ਮੇਰੀ ਮੰਨ ਕੇ ਨਾ ਆਪਣੀ ਭੈਣ
ਭੈਣ, ਜੋੜਨ ਵਾਲੀ ਨੀ ਕੋਈ ਗੱਲ। ਚੱਲ ਠੀਕ ਆ, ਮੈਂ ਕਰਦੀ ਆ ਗੱਲ ਉਹਨਾਂ ਨਾਲ।
ਆ। ਚੱਲ ਠੀਕ ਆ, ਸਤਿ ਸ੍ਰੀ ਅਕਾਲ।
ਕੀ ਆਂਦੀ ਮਾਸੀ ਮੰਮੀ?
ਮਾਸੀ ਨੇ ਕੀ ਕਹਿਣਾ ਵਾ, ਮਾਸੀ ਤੇ ਵਿਚਾਰੀ ਆਪ ਸਿਰ ਪੰਜੇ ਚ ਪਈ ਆ। ਉਹ ਆਂਦੀ ਅਗਲਿਆਂ ਨੇ ਨਿੰਗਾ ਮੰਨਣਾ, ਤੇ ਮੈਂ ਉਹਦਾ ਮਿੰਨਤ ਤਰਲਾ ਕੀਤਾ ਵਾ। ਮੈਂ ਕਿਹਾ ਮੇਰੀ ਭੈਣ ਜਿੱਦਾਂ ਵੀ ਹੁੰਦਾ ਨਾ, ਜੋ ਵੀ ਹੁੰਦਾ ਤੂੰ ਕਰ, ਤੇ ਉਹ ਆਂਦੀ ਤੇ ਹੈਗੀ ਆ ਵੀ ਮੈਂ ਪੁੱਛ ਕੇ ਵੇਖ ਲੈਨੀ ਆ। ਹੁਣ ਕੀ ਪਤਾ ਅਗਲਿਆਂ ਨੇ ਕੀ ਕਹਿਣਾ ਵਾ। ਉਹ ਤੇ ਧੀਏ ਮੈਂ ਆਖਣ ਡਈ ਆ, ਤੇਰਾ ਆਪਣਾ ਪਿਓ ਹੁੰਦਾ ਤੇ ਰੀਝਾਂ ਕਰਦਾ, ਤੇ ਉਹ ਗੱਲ ਬਗਾਨੇ ਬਗਾਨੇ ਹੀ ਆ ਨਾ। ਮੈਂ ਵੀ ਵੇਖਾਂ ਕਿੱਦਾਂ ਟੈਨਸ਼ਨ ਚ ਪਈ ਆ, ਕਦੀ ਮੈਂ ਉਹਨੂੰ ਫੋਨ ਕਰਦੀ, ਕਦੀ ਮੈਂ ਕਿਸੇ ਨੂੰ, ਇਹੋ ਘਰ ਦੇ ਸੁਣਨ ਤੇ ਉਹਨਾਂ ਨਾਲ ਬੰਦਾ ਸਲਾਹ ਮਸ਼ਵਰਾ ਕਰ ਲੇ।
ਆਹੋ, ਡੈਡੀ ਜੀ ਨੂੰ ਤੇ ਹੁਣ ਸਿਆਣੇ ਬਣਨਾ ਚਾਹੀਦਾ ਵਾ ਨਾ। ਹੁਣ ਅਸੀਂ ਕਿੰਨਾ ਕੁ ਲਿਫੀ ਜਾਈਏ ਵੀ।
ਆਹ ਵੀ ਮੈਂ ਵੀ ਹੁਣ ਕਿੰਨਾ ਕੁ ਲਿਫੀ ਜਾਵਾਂ, ਕਿੰਨਾ ਕੁ ਮੈਂ ਕਰੀ ਜਾਵਾਂ, ਕਿੰਨੇ ਕੁ ਮੈਂ ਓਹਲੇ ਪਾਲੇ ਰੱਖਾਂ। ਮੈਂ ਰਾਜ ਤੋਂ ਵੀ ਰੱਖਣ ਡਈ, ਮੈਂ ਉਹ ਡੈਡੀ ਤੇਰੇ ਤੋਂ ਵੀ ਰੱਖਣ ਡਈ ਆ, ਤੇ ਹੁਣ ਮਾਵਾਂ ਧੀਆਂ ਹੀ ਆ ਨਾ, ਅਸੀਂ ਕਿੰਨੀਆਂ ਕੁ ਸਲਾਹਾਂ ਕਰ ਲਈਏ।
ਅਜੇ ਤੇ ਇੰਨਾ ਚੰਗਾ ਵਾ ਵੀ ਮਾਸੀ ਨੇ ਢੱਕਣ ਢੱਕ ਲਿਆ ਵਾ, ਕਹਿੰਦੀ ਚੱਲ ਮੈਂ ਮਨਾ ਲੈਨੀ ਆ।
ਉਹ ਤੇ ਆਖਿਆ ਵੀ ਮਨਾ ਲੈਨੀ, ਤੇ ਅਗਲਿਆਂ ਦੇ ਮੰਨਣ ਦੀ ਗੱਲ ਵਾ ਨਾ। ਆਂਦੀ ਵੀ ਜੇ ਮੈਂ ਠਾਕੇ ਵੱਲੋਂ ਮਨਾ ਲੈਨੀ ਤੇ ਪਰ ਵਿਆਹ ਚੰਗਾ ਕਰਨਾ ਪੈਣਾ ਈ। ਤੇ ਉਹ ਦੱਸ ਅਸੀਂ ਕੀ ਕਰਾਂਗੇ ਜੇ ਉਦੋਂ ਇਹ ਫੇਰ ਨਾ ਮੰਨਣਗੇ ਤੇ।
ਮੈਨੂੰ ਤੇ ਇਹ ਟੈਨਸ਼ਨ ਲੱਗੀ ਆ ਕਿ ਅਜੇ ਰਿਸ਼ਤੇਦਾਰੀ ਸ਼ੁਰੂ ਵੀ ਨਹੀਂ ਹੋਈ ਵੀ, ਤੇ ਪਹਿਲਾਂ ਹੀ ਵੇਖ ਲਓ ਅਸੀਂ ਕਿੰਨੇ ਝੂਠ ਬੋਲਣ ਡਏ ਆ। ਝੂਠ ਦੇ ਸਿਰ ਤੇ ਰਿਸ਼ਤੇ ਨਹੀਂ ਨਿਭਦੇ ਹੁੰਦੇ ਵੀ। ਅੱਜ ਉਹਨਾਂ ਨੂੰ ਅਸੀਂ ਕਿਹਾ ਅਸੀਂ ਰੈਸਟੋਰੈਂਟ ਨਹੀਂ ਕਰਨਾ, ਕੱਲ ਨੂੰ ਉਹਨਾਂ ਨੇ ਪੈਲਸ ਕਿਹਾ ਤੇ ਫਿਰ ਕਿੱਥੋਂ ਕਰਾਂਗੇ ਆਪਾਂ? ਇਹ ਤੋਂ ਚੰਗਾ ਵਾ ਵੀ ਤੁਸੀਂ ਪਹਿਲਾਂ ਹੀ ਜਵਾਬ ਦੇ ਦਿਓ ਵੀ। ਐਵੇਂ ਮੰਮੀ ਅਗਲਿਆਂ ਨੂੰ ਝੂਠ ਬੋਲਣਾ, ਜਿਹੜੀ ਗੱਲ ਹੋਵੇ ਨਾ ਸੱਚੀ ਤੇ ਪਹਿਲਾਂ ਹੀ ਕਰ ਲਈ ਵੀ। ਏਦਾਂ ਸਾਡੀ ਵੀ ਬੇਇੱਜ਼ਤੀ ਆ ਤੇ ਇਹ ਤੇ ਕਿਸੇ ਘੜੇ ਦੇ ਢੱਕਣ ਹੀ ਹੈ ਨਹੀਂ, ਇਹਨਾਂ ਦਾ ਕੋਈ ਪੈਰ ਹੀ ਹੈ ਨਹੀਂ ਆ। ਕਦੀ ਇਹ ਕੁਛ ਕਹਿੰਦੇ ਤੇ ਕਦੀ ਇਹ ਕੁਛ ਕਹਿੰਦੇ ਆ। ਜਿਹੜੀ ਮਾਸੀ ਜੀ ਦੀ ਬੇਇੱਜ਼ਤੀ ਹੋਣੀ ਨਾ, ਉਹ ਵਾਧੂ ਦੀ ਹੋਣੀ ਆ।
ਕਵਲ, ਤੂੰ ਮੇਰੇ ਸਿਰ ਤੇ ਨਾ ਟੈਨਸ਼ਨ ਲੈ, ਜਿੱਦਾਂ ਅਗਲੇ ਆਖਣਗੇ ਨਾ ਉਦਾਂ ਹੀ ਵਧੀਆ ਵਿਆਹ ਕਰੂੰਗੀ। ਮੇਰੇ ਕੋ ਕਿਹੜੀਆਂ ਪੰਜ ਸੱਤ ਵਾ, ਕਿਉਂ ਨਾ ਤੇਰਾ ਪਿਓ ਮੰਨੂਗਾ? ਜੇ ਨਾ ਨਾ ਮੰਨੂਗਾ ਤੇ ਮੈਂ ਵੀ ਅੱਧ ਦੀ ਪਿਆਲ ਵਾਂ। ਵੇਖੀ ਹਾਂ ਮੈਂ ਕਿੱਦਾਂ ਅੱਧ ਲੈਣੀ ਤੇ ਮੈਂ ਟੌਰ ਨਾਲ ਵਿਆਹ ਕਰੂੰ ਫਿਰ ਤੇਰਾ। ਜਿੰਨਾ ਮੈਂ ਚੁੱਪ ਕੀਤੀ ਰਹਿਨੀ ਨਾ, ਓਨਾ ਸਿਰ ਤੇ ਚੜ੍ਹਦੇ ਜਾਂਦੇ ਆ। ਇੱਕ ਤੇ ਧੀ ਵਿਆਹੁਣੀ, ਉਹ ਵੀ ਇਹਨਾਂ ਨੂੰ ਰੋਣਾ ਪਿਆ ਵਾ। ਕੋਈ ਨਹੀਂ, ਮੈਂ ਇਹਨਾਂ ਨੂੰ ਵਿਆਹ ਕੇ ਦੱਸੂ ਨਾ ਜਦੋਂ ਮੈਂ ਅੱਧ ਲਿਆ।
ਨਹੀਂ ਮੰਮੀ, ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ ਵੀ। ਅੱਧ ਅਸੀਂ ਕਿਉਂ ਲੈਣਾ ਵਾ? ਕੀ ਕਰਨਾ ਅਸੀਂ ਅੱਧ ਲੈ ਕੇ? ਤੁਹਾਡੇ ਜੋਗੀਆਂ ਦੋ ਰੋਟੀਆਂ ਵਾਧੂ ਵਾ, ਤੁਸੀਂ ਖਾਈ ਜਾਣੀਆਂ, ਮੈਂ ਵਿਆਹ ਕੇ ਆਪਣੇ ਘਰ ਚਲ ਜਾਣਾ ਵਾ। ਅੱਧ ਲੈ ਕੇ ਤੇ ਐਵੇਂ ਕਾਲਖ ਹੀ ਲਵਾਉਣੀ ਆ।
ਤੂੰ ਮੇਰੀ ਧੀ ਟੈਨਸ਼ਨ ਨਾ ਲੈ ਵੇ, ਟੈਨਸ਼ਨ ਲੈ ਲੈ ਕੇ ਤੂੰ ਆਪਣੇ ਆਪ ਦਾ ਕੀ ਹਾਲ ਬਣਾ ਲਿਆ ਵਾ। ਆ ਲੋਕੀ ਸੌ ਲਿੰਬਾ ਪੋਚੀ ਕਰਦੀਆਂ ਵਾ ਕਿ ਸਾਨੂੰ ਵੇਖਣ ਆਉਣਾ, ਤੇ ਤੂੰ ਤੇ ਅੱਗੇ ਨਾਲੋਂ ਵੀ ਆਪਣਾ ਰੰਗ ਭੈੜਾ ਕਰ ਲਿਆ ਵਾ। ਤੇ ਉਹ ਜਿਹੜੀ ਮੈਂ ਤੈਨੂੰ ਮੁਲਤਾਨੀ ਮਿੱਟੀ ਲਿਆ ਕੇ ਦਿੱਤੀ ਆ ਨਾ, ਉਹ ਚ ਦਹੀਂ ਦੂਹੀਂ ਪਾ ਕੇ ਨਾ ਤੇ ਆਪਣੇ ਮੂੰਹ ਨੂੰ ਲਾ, ਮਾੜੀ ਮੋਟੀ ਮੂੰਹ ਦੀ ਗਲੋ ਆਵੇ। ਏਦਾਂ ਤੇ ਬਹੁਤਾ ਹੀ ਭੈੜਾ ਲੱਗਣ ਡਿਆ ਵਾ। ਤੇ ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ, ਉਹ ਸੂਟ ਕੱਟ ਕੇ ਨਾ ਸੀ ਲਾ, ਜੇ ਰਾਜ ਨੂੰ ਪਤਾ ਲੱਗ ਗਿਆ ਨਾ, ਉਹਨੇ ਹੋਰ ਕਸੂਮਤ ਲਾ ਦੇਣੀ ਓ।
ਮੰਮੀ, ਬਥੇਰਾ ਕਹਿੰਦੀ ਆ ਟੈਨਸ਼ਨ ਨਾ ਲਵਾਂ, ਪਰ ਟੈਨਸ਼ਨ ਤੇ ਆ ਹੀ ਜਾਂਦੀ ਆ। ਮੇਰਾ ਕਰਕੇ ਤੇ ਤੁਸੀਂ ਐਵੇਂ ਡੈਡੀ ਜੀ ਨਾਲ ਵੀ ਲੜਦੇ ਰਹਿੰਦੇ ਆ, ਬੁਰੇ ਬਣਦੇ ਰਹਿੰਦੇ ਆ। ਮੈਂ ਵਿਆਹ ਕੇ ਤੇ ਆਪਣੇ ਘਰ ਚਲ ਜਾਣਾ ਵਾ ਤੇ ਤੁਸੀਂ ਇੱਥੇ ਐਵੇਂ ਇਹਨਾਂ ਨਾਲ ਬੁਰੇ ਬਣ ਕੇ ਬਹਿ ਜਾਓ।
ਕਿਤੇ ਨਹੀਂ ਮੈਂ ਬੁਰੀ ਬਣਦੀ, ਜਿੰਨਾ ਇਹਨਾਂ ਦੇ ਅੱਗੇ ਲਿਫੀਦਾ ਨਾ, ਓਨਾ ਇਹ ਸਿਰ ਨੂੰ ਚੜ੍ਹਦੇ ਆ ਵੀ ਖਰੇ ਸਾਡੇ ਕੋਲ ਡਰਦੀਆਂ ਹੀ ਆ। ਤੇ ਤੂੰ ਮੇਰੀ ਧੀ ਉੱਠ ਖਲੋ ਤੇ ਜਾ ਕੇ ਤੇ ਉਹ ਜਿਹੜੀ ਤੈਨੂੰ ਮੈਂ ਮੁਲਤਾਨੀ ਮਿੱਟੀ ਲਿਆ ਕੇ ਦਿੱਤੀ, ਉਹ ਜਾ ਕੇ ਤੇ ਲਾ ਲਾ ਮੂੰਹ।
ਨਹੀਂ ਮੰਮੀ, ਮੈਂ ਨਹੀਂ ਲਾਉਣੀ ਵੀ।
ਲਾਉਣੀ ਕਿਉਂ ਨੀ ਗੀ? ਇਹੋ ਤੇਰੀਆਂ ਗੱਲਾਂ ਮਾੜੀਆਂ, ਉੱਠ ਤਾਂ। ਲਾਉਣੀ ਨੀ ਗੀ ਇਹਨੇ।
ਮੰਮੀ ਸਾਡੀ ਦਾ ਵੀ ਨਾ ਕੁਛ ਨਹੀਂ ਹਾਲ, ਪਤਾ ਨਹੀਂ ਕਿਹਦੇ ਕੋਲ ਜਾਚ ਸਿੱਖਦੀ ਰਹਿੰਦੀ ਉਹ ਵੀ ਆਹ ਇਹ ਮੂੰਹ ਨੂੰ ਲਾਈਏ ਤੇ ਰੰਗ ਚਿੱਟਾ ਹੋ ਜਾਂਦਾ, ਗਲੋ ਆ ਜਾਂਦੀ ਆ।
ਮੈਂ ਆਨੀ ਆ ਵੀ ਜੋ ਪਰਮਾਤਮਾ ਨੇ ਰੰਗ ਰੂਪ ਦਿੱਤਾ ਵਾ ਨਾ, ਉਹੋ ਹੀ ਰਹਿਣਾ ਵਾ, ਜਿੰਨੀਆਂ ਮਰਜ਼ੀ ਕਰੀਮਾਂ ਲਾ ਲਓ ਵੀ। ਤੇ ਸ਼ਕਲ ਚੰਗੀ ਨੂੰ ਵੀ ਕਰਨਾ ਵਾ, ਜੇ ਸਾਨੂੰ ਅਕਲ ਹੀ ਨਾ ਹੋਈ ਤੇ। ਅਕਲ ਹੋਣੀ ਚਾਹੀਦੀ ਆ। ਚਾਰ ਬੰਦੇ ਬੈਠੇ ਹੋਣ, ਰੋਟੀ ਤੇ ਪਕਾ ਕੇ ਮੈਂ ਦੇ ਹੀ ਦਿੰਨੀ ਆ ਨਾ। ਜੇ ਮੇਰੀ ਸ਼ਕਲ ਚੰਗੀ ਹੁੰਦੀ, ਬਹੁਤੀ ਪੜ੍ਹੀ ਲਿਖੀ ਹੁੰਦੀ, ਤੇ ਜੇ ਚੌਵਾਂ ਬੰਦਿਆਂ ਨੂੰ ਮੈਂ ਰੋਟੀ ਨਾ ਖਵਾਲੀ ਤੇ ਕੀ ਫਾਇਦਾ ਮੇਰੀ ਸ਼ਕਲ ਸੋਹਣੀ ਹੋਣ ਦਾ ਤੇ ਬਹੁਤੀ ਪੜ੍ਹੀ ਲਿਖੀ ਦਾ। ਮਾਤਾ ਸਾਡੀ ਦਾ ਵੀ ਕੁਛ ਨਹੀਂ ਹਾਲ।
ਇਹ ਕਾਂਡੀਆਂ ਨੀ?
ਕੁਝ ਨਹੀਂ ਭਾਬੀ ਜੀ, ਆ ਮੰਮੀ ਨੇ ਪਤਾ ਨਹੀਂ ਕੀ ਲਿਆ ਕੇ ਦਿੱਤਾ ਤੇ ਆਂਦੀ ਮੂੰਹ ਨੂੰ ਲਾ ਵੀ ਠਾਕੇ ਵਾਲੇ ਦਿਨ ਤੇਰਾ ਮੂੰਹ ਸਾਫ਼ ਲੱਗੂਗਾ, ਸੋਹਣੀ ਲੱਗੇਂਗੀ।
ਅੱਛਾ, ਇਹਦੇ ਨਾਲ ਸੋਹਣੇ ਲੱਗੀਦਾ ਤੇ ਪੈਸਿਆਂ ਦਾ ਹੀ ਜਾੜਾ ਕਰਨ ਡਈ ਆ ਨਾ। ਜਿੱਦਾਂ ਦਵਾਈ ਲਿਆਉਣੀ ਹੋਵੇ ਉਦੋਂ ਕਹਿੰਦੀ ਸਾਡੇ ਕੋਲ ਪੈਸਾ ਹੀ ਨਹੀਂਗਾ। ਇਹਨਾਂ ਚੀਜ਼ਾਂ ਵਾਸਤੇ ਤੁਹਾਡੇ ਕੋਲ ਪੈਸੇ ਕਿੱਥੋਂ ਆ ਜਾਂਦੇ ਆ? ਤੇ ਬੰਦਾ ਮੇਰਾ ਕਮਾਉਣ ਨੂੰ ਤੇ ਤੁਸੀਂ ਘਰ ਜਾੜਨ ਨੂੰ ਮਾਵਾਂ ਧੀਆਂ।
ਏਦਾਂ ਨਾ ਕਹੋ ਭਾਬੀ ਜੀ, ਜੇ ਤੁਹਾਡਾ ਬੰਦਾ ਵਾ ਤੇ ਮੇਰਾ ਵੀ ਵੀਰ ਜੀ ਆ, ਅਸੀਂ ਵੀ ਉਹਨਾਂ ਦੇ ਮੂੰਹ ਵੱਲ ਹੀ ਵੇਖਣਾ, ਉਹਨਾਂ ਦੀ ਕਮਾਈ ਸਿਰੋਂ ਹੀ ਅਸੀਂ ਵੀ ਖਰਚਾ ਕਰਨਾ, ਅਸੀਂ ਕਿੱਥੇ ਜਾਣਾ ਵਾ।
ਨਹੀਂ, ਇਹ ਤੈਨੂੰ ਦੱਸਦਾ ਕੌਣ ਇਹੋ ਜਿਹੇ ਕੰਮ ਕਰਨ ਨੂੰ? ਜਿੱਦਾਂ ਦੀ ਸਗਲ ਉਦਾਂ ਦੀ ਰਹਿਣੀ ਆ। ਕਿੱਡੀ ਕੁ ਤੂੰ ਇਹ ਲਾ ਕੇ ਹੇਮਾ ਮਾਲਨੀ ਬਣ ਜਾਣਾ ਵਾ।
ਫਾਲਤੂ ਖਰਚਾ ਤੇ ਭਾਬੀ ਜੀ ਕੋਈ ਨਹੀਂ ਕੀਤਾ ਵੀ, ਆ 40-50 ਦੀ ਆ ਗਈ ਹੋਊਗੀ ਮਿੱਟੀ ਜਿਹੀ ਹੀ। ਤੇ ਮੈਂ ਤੇ ਕਹਿਣ ਡਈ ਆ ਤੁਸੀਂ ਵੀ ਸਗੋਂ ਥੋੜੀ ਜਿਹੀ ਲਾ ਲਓ, ਉਦਣ ਤੁਸੀਂ ਵੀ ਪ੍ਰੋਗਰਾਮ ਤੇ ਜਾਣਾ ਵਾ ਤੇ ਸੋਹਣੇ ਲੱਗੋਗੇ, ਗਲੋ ਆ ਜਾਊਗੀ ਤੁਹਾਡੇ ਵੀ ਚਿਹਰੇ ਤੇ।
ਤੂੰ ਲਾ ਇਹਦੇ ਨਾਲ ਸੱਜ ਤੱਜ, ਮੇਰੀ ਅਕਲ ਵੀ ਬਥੇਰੀ ਆ ਤੇ ਮੇਰੀ ਸਗਲ ਵੀ ਬਥੇਰੀ ਆ। ਤੇਰੇ ਨਾਲੋਂ ਮੇਰੀ ਸਗਲ ਚੰਗੀ ਆ। ਜਿੰਨੇ ਦਾ ਮਰਜ਼ੀ ਭਾਵੇਂ ਆਵੇ, ਇਹ 40 ਦਾ ਆਏ ਭਾਵੇਂ 50 ਦਾ ਆਇਆ ਤੇ ਪੈਸਿਆਂ ਦਾ ਹੀ ਨਾ, ਭਾਵੇਂ ਜਿੰਨਾ ਮਰਜ਼ੀ ਲਾਈ ਜਾ, ਰਹਿਣੀ ਸ਼ਕਲ ਤੇਰੀ ਏਦਾਂ ਦੀ ਆ। ਤੇ ਪਰ ਪੈਸੇ ਦੀ ਕਦਰ ਨਹੀਂ ਤੁਸੀਂ ਮਾਸਾ ਜਿੰਨੀ ਵੀ ਕਰਦੀ। ਉਹ ਬਾਹਰ ਕੱਲਾ ਕਮਾਉਣ ਵਾਲਾ ਤੇ ਤੁਸੀਂ ਮਾਵਾਂ ਧੀਆਂ ਡਾਈ ਜਾਓ।
ਜਾੜਾ ਕਾਹਦਾ ਵਾ ਭਾਬੀ ਜੀ, 10-20 ਦੀ ਚੀਜ਼ ਬਦਲੇ ਤੁਸੀਂ ਕਿੰਨਾ ਕੁ ਮੈਨੂੰ ਸੁਣਾਤਾ ਵਾ।
ਉਰਾਂ ਫੜਾ ਕੌਲੀ ਤੇ ਬਾਅਦ ਚ ਕਰਦੇ ਰਹੀਂ ਵੀ ਇਹੋ ਜਿਹੇ ਖੇਖਣ। ਕੱਪੜੇ ਕਦੋਂ ਦੇ ਸਵੇਰ ਦੇ ਧੋਤੇ ਤਾਰ ਤੇ ਪਏ ਆ। ਤੈਨੂੰ ਪਤਾ ਮੰਮੀ ਦੇ ਵੀ ਕੱਪੜੇ ਖਰਾਬ ਹੋਣੇ ਤੇ ਡੈਡੀ ਦੇ ਵੀ ਕੱਪੜੇ, ਉਹਨਾਂ ਮੁੜ ਕੇ ਮੈਨੂੰ ਕਹਿਣਾ ਵੀ ਧੁੱਪੇ ਇਹਨਾਂ ਦੇ ਰੰਗ ਖਰਾਬ ਹੋ ਗਏ। ਤੈਨੂੰ ਆਪਣੇ ਅਕਲ ਕੋਈ ਨਹੀਂ ਹੈਗੀ ਵੀ ਮੈਂ ਲਾਹ ਲਿਆਵਾਂ ਤੇ ਉਹਨੇ ਜੋੜਨਾ, ਪਹਿਲਾਂ ਲਿਆ ਕੇ ਤੇ ਜੋੜ ਉਹਨਾਂ ਨੂੰ।
ਤੇ ਲਾ ਲੈਣ ਦੋ ਮਾੜਾ ਜਿਹਾ, ਹੁਣ ਮੈਂ ਘੋਲਿਆ ਵਾ।
ਤੈਨੂੰ ਜਿਹੜਾ ਕੰਮ ਕਿਹਾ ਨਾ ਪਹਿਲਾਂ ਉਹ ਕਰਿਆ ਕਰ, ਬਾਅਦ ਵਿੱਚ ਦੂਜੇ ਕਰਿਆ ਕਰ। ਮੈਨੂੰ ਸੁਣਾਈ ਜਾਨੀ, ਮੈਨੂੰ ਲਾ ਲੈਂਦੇ ਲਾ ਲੈਂਦੇ, ਕਿੱਡੀ ਤੂੰ ਸ਼ਕਲ ਤੇਰੀ ਆਉਣ ਡਈ ਇੱਥੇ। ਵੇਖ ਇਹਨਾਂ ਦੇ ਕੰਮ, ਇਹਦੀਆਂ ਵੱਖਰੀਆਂ ਸਕੀਨੀਆਂ ਕਰਾਉਣ ਡਈ ਆ। ਇਹਨਾਂ ਮਾਵਾਂ ਧੀਆਂ ਦੇ ਖੰਭ ਨਿਕਲੇ ਆ। ਆ ਸੋਚਦੀ ਤੇ ਇਹ ਵਾ ਵੀ ਵੱਡੀ ਉਮਰ ਵਾ ਤੇ ਜਿੱਦਾਂ ਰਿਸ਼ਤਾ ਕਰਨਾ ਹੋਣਾ ਕਿਤੇ ਮੁੰਡੇ ਵਾਲੀ ਨਾ ਨਾ ਕਰ ਜਾ, ਨਾ ਤੇ ਹੋਣੀ ਆ। ਇਹ ਜਿਹੜੇ ਲਾਹੁੰਦੇ ਤੇ ਭੂਤ ਤੇ ਮੈਂ ਕੱਢਦੀ ਆ ਨਾ, ਪਾਉਣੀ ਆ ਨਾ ਇਹਦੇ ਚ ਮਿਰਚਾਂ। ਲੈ ਕਵਲ ਕੁਰੇ, ਹੁਣ ਮੁਲਤਾਨੀ ਮਿੱਟੀ ਨਾ ਪਊ ਠੰਡ, ਇਹਦੇ ਨਾਲ ਆਊ ਤੇਰੇ ਮੂੰਹ ਤੇ ਗਲੋ। ਜਦੋਂ ਲਾਏਂਗੀ ਨਾ ਵੇਖੀ ਕਿੰਨੀ ਗਲੋ ਆਊਗੀ ਤੇ ਮਾਂ ਵੀ ਸੋਚੂਗੀ ਵੀ ਮੈਂ ਇਹਨੂੰ ਚੀਜ਼ ਤੇ ਚੰਗੀ ਲਿਆ ਕੇ ਦਿੱਤੀ ਸੀ ਤੇ ਮੇਰੀ ਧੀ ਦੇ ਮੂੰਹ ਨੂੰ ਕੀ ਹੋ ਗਿਆ। ਇਹ ਤੁਹਾਨੂੰ ਬਾਅਦ ਚ ਹੀ ਪਤਾ ਲੱਗੂ ਜਦੋਂ ਲਾਏਂਗੀ। ਚੱਲ ਮਨਾ, ਮੈਂ ਤੇ ਤਾਈ ਆਪਣਾ ਕੰਮ ਕਰ ਤੇ ਰੱਖ ਦਿੰਨੀ ਆ, ਆ ਕੇ ਤੇ ਲਾਊਗੀ। ਅੱਗੇ ਤੋਂ ਨਾ ਤੇਰੀ ਮਾਂ ਨੂੰ ਵੀ ਪਤਾ ਲੱਗ ਜੂਗਾ, ਜਿਹੜੀ ਤੈਨੂੰ ਸਕੀਨੀਆਂ ਕਰਾਉਂਦੀ, ਤੇਰੇ ਫੈਸ਼ਨ ਕਰਾਉਂਦੀ ਆ, ਉਹ ਨਾ ਤੈਨੂੰ ਕੋਈ ਚੀਜ਼ ਅੱਗੇ ਤੋਂ ਲਿਆ ਕੇ ਦਊਗੀ ਵੀ ਲੈ ਧੀਏ ਲਾ। ਉਹ ਤੇ ਸੌ ਸੌ ਕੋਹ ਡਰੂਗੀ, ਲੋਕਾਂ ਨੂੰ ਵੀ ਦੱਸੂਗੀ ਇਹੋ ਜਿਹੀ ਚੀਜ਼ਾਂ ਨਾ ਕਿਤੇ ਲਾ ਲਿਓ।
ਕਵਲ, ਮੈਂ ਤੈਨੂੰ ਕਿਹੜਾ ਕੰਮ ਕਿਹਾ ਸੀ ਤੇ ਤੂੰ ਫੇਰ ਆ ਘਰ ਦੇ ਕੰਮਾਂ 'ਚ ਹੀ ਰੁੱਝ ਗਈ ਆ। ਥੋੜੇ ਕੀਤੇ ਅੱਗੇ, ਤੇ ਜੇ ਨਾ ਹੁਣ ਕਰੇਂਗੀ ਦਿਹਾੜੀ ਤੇ ਫੇਰ ਕੀ ਆਖਰ ਆ ਚੱਲੀ ਆ?
ਮੰਮੀ, ਲੀੜੇ ਧੋਤੇ ਸੀ ਤੇ ਧੁੱਪ ਵੇਖੋ ਕਿੰਨੀ ਲੱਗੀ ਆ ਤੇ ਇਹਨਾਂ ਦਾ ਰੰਗ ਹੀ ਖਰਾਬ ਹੋ ਜਾਂਦਾ ਵਾ, ਤੇ ਮੈਨੂੰ ਵੀ ਚੇਤਾ ਭੁੱਲ ਗਿਆ ਵੀ ਲਾਹ ਕੇ ਜੋੜਨੇ ਆ ਲੀੜੇ, ਤੇ ਹੁਣ ਮੈਨੂੰ ਭਾਬੀ ਨੇ ਕਿਹਾ ਵੀ ਜਾ, ਜਾ ਕੇ ਤੇ ਲੀੜੇ ਲਾਹ ਕੇ ਲਿਆ ਵੀ, ਉਹਨਾਂ ਨੇ ਚੇਤਾ ਕਰਾਇਆ।
ਤੇ ਉਹਨਾਂ ਨੇ ਚੇਤਾ ਕਰਾਇਆ ਤੇ ਉਹ ਲਾਹ ਲੈਂਦੀ ਹਾਂ, ਉਹਦਾ ਬਾਹਰ ਰੰਗ ਕਾਲਾ ਹੋ ਚੱਲਿਆ ਸੀ ਵੀ ਉਹ ਨਹੀਂ ਲਾਹ ਸਕਦੀ। ਤੈਨੂੰ ਮੈਂ ਜਿਹੜਾ ਕੰਮ ਆਖਿਆ ਤੂੰ ਉਹ ਮੇਰੇ ਆਖੇ ਨਹੀਂ ਲੱਗਣਾ, ਭਾਬੀ ਦੇ ਆਖੇ ਤੂੰ ਝੱਟ ਲੱਗ ਜਾਨੀ। ਤੈਨੂੰ ਮੈਂ ਮੂੰਹ ਤੇ ਲੇਪ ਜਿਹਾ ਆਖਿਆ ਸੀ ਕਰਨ ਨੂੰ, ਉਹ ਨਹੀਂ ਕਰ ਸਕਦੀ।
ਚੱਲ ਕੋਈ ਨਹੀਂ, ਲਾ ਲੈਨੀ ਆ ਹੁਣ।
ਲਾ ਲੈਨੀ ਆ ਹੁਣ। ਉਹ ਜਿਹੜਾ ਕੰਮ ਆਖਣਾ ਉੱਥੇ ਉੱਡੀ ਚੱਲ ਜਾਣਾ। ਮੈਂ ਜਿਹੜਾ ਮਰਜ਼ੀ ਆਂਦੀ ਰਵਾਂ, ਮੇਰੇ ਆਖੇ ਤੇ ਇਹਨੇ ਕੋਈ ਕੁੜੀ ਨੇ ਨਹੀਂ ਲੱਗਣਾ ਇਹਨੇ। ਫੜਾ ਮੈਨੂੰ ਲੀੜੇ ਤੇ ਲਾ ਜਾ ਕੇ ਲੇਪ ਜਿਹਾ, ਕਿਤੇ ਮੇਰੇ ਵੀ ਆਖੇ ਲੱਗ ਜਿਆ ਕਰ। ਜੋੜ ਲੈਨੀ ਮੈਂ ਆਪੇ।
ਮੰਮੀ, ਚੁਭਣ ਚੁਭਣ ਜਿਹਾ ਡਿਆ ਵਾ ਥੋੜਾ ਜਿਹਾ।
ਚੁੱਭਣ ਡਿਆ ਵਾ, ਸਗੋਂ ਠੰਡਾ ਠੰਡਾ ਲੱਗਦਾ ਹੋਣਾ ਵਾ, ਵਿੱਚ ਦਹੀਂ ਪਿਆ ਵਾ, ਵਿੱਚ ਇਹ ਜਿਹੜੀ ਮੁਲਤਾਨੀ ਮਿੱਟੀ ਇਹ ਤੇ ਵਧੀਆ ਬੜੀ ਹੁੰਦੀ ਆ।
ਪਰ ਮੇਰੇ ਮੂੰਹ ਤੇ ਥੋੜਾ ਥੋੜਾ ਚੁਭਣ ਚੁਭਣ ਜਿਹੀ ਮਹਿਸੂਸ ਹੋਣ ਡਈ ਆ।
ਉਹ ਤਾਂ ਹੀ ਹੋਣ ਡਈ, ਤੂੰ ਕਦੀ ਲਾਇਆ ਨਹੀਂ ਨਾ। ਕੋਈ ਗੱਲ ਨਹੀਂ, ਜਰੀ ਕੁ ਪੈ ਜਾ ਲੰਮੀ, ਹੋ ਜਾਣਾ ਹੁਣੇ, ਵੇਖੀਂ ਕਿੱਡਾ ਸੋਹਣਾ ਹੋ ਜਾਣਾ, ਸਾਫ਼ ਰੰਗ ਹੋ ਜਾਣਾ ਤੇਰਾ।
ਮੰਮੀ, ਏਦਾਂ ਹੋਣ ਡਿਆ ਵਾ ਜਿੱਦਾਂ ਨਿੱਕੀ ਨਿੱਕੀ ਖਾਰਸ਼ ਜਿਹੀ ਤੇ ਮਿਰਚਾਂ ਜਿਹੀਆਂ ਨੀ ਚੁੱਭਣ ਡਈਆਂ ਹੁੰਦੀਆਂ।
ਨੀ ਕੁਛ ਨਹੀਂ ਹੁੰਦਾ, ਤੂੰ ਕਦੀ ਲਾਇਆ ਨਹੀਂ ਨਾ, ਕੂਲੀ ਆ ਚਮੜੀ ਤੇਰੀ, ਤਾਂ ਕਰਕੇ ਹੋਣ ਡਿਆ।
ਹਾਏ ਨਹੀਂ ਮੰਮੀ, ਮੇਰੇ
10-15 ਮਿੰਟ ਲੱਗਾ ਰਹਿਣ ਦੇ।
ਨਹੀਂ ਮੰਮੀ, ਮੇਰੇ ਬੜਾ ਹੋਣ ਡਿਆ ਵਾ, ਮੈਂ ਧੋਣ ਲੱਗੀ ਆ।
ਨਾ ਧੋ।
ਮੇਰੇ ਅੱਗ ਲੱਗ ਗਈ ਮੂੰਹ ਨੂੰ।
ਅੱਗ ਲੱਗ ਗਈ ਤੇ ਦੱਸ ਲਾਏ ਦਾ ਕੀ ਫਾਇਦਾ ਹੋਇਆ? ਉਹ ਨਹੀਂ ਹਾਲ ਆ ਕੁੜੀ ਦਾ। ਜੇ ਉਹ ਪਹਿਲਾਂ ਸ਼ੁਰੂ ਤੋਂ ਹੀ ਬੰਦਾ ਮਾੜਾ ਮੋਟਾ ਕੁਛ ਲਾਉਂਦਾ ਰਹੇ ਤੇ ਤਾਂ ਵੀ ਸੁਖਾ ਜੇ। ਹੁਣ ਮੂੰਹ ਨੂੰ ਸਾੜ ਪੈਣ ਡਿਆ ਏ ਵੀ ਮਿੰਟ ਤੂੰ ਲੱਗਾ ਰਹਿਣ ਦੇ ਇੱਕ।
ਆ ਗਈ ਜਾਪਦੀ ਤੜਫਦੀ, ਹੁਣ ਮਜ਼ਾ ਆਊਗਾ। ਜਦੋਂ ਤੜਫਦੀਆਂ ਨਾ, ਮੇਰੇ ਬੜੀ ਕਾਲਜੇ ਨੂੰ ਠੰਡ ਪੈਂਦੀ ਆ, ਮਾਵਾਂ ਧੀਆਂ ਕਲਪਦੀਆਂ ਵਾ। ਇੰਨਾ ਤੇ ਨਾ ਗੋਲੀ ਵਾਲਾ ਪੱਤਾ ਪੀ ਕੇ ਨਹੀਂ ਮਜ਼ਾ ਆਉਂਦਾ ਜਿੰਨਾ ਅੱਜ ਮੈਨੂੰ ਮਨ ਨੂੰ ਸਕੂਨ ਮਿਲਣ ਡਿਆ। ਵੇਖ ਕਿੱਦਾਂ ਚੀਕਾਂ ਵੱਜਣ ਡਈਆਂ ਈ ਹੁਣ ਇਹਨਾਂ ਦੀਆਂ।
ਆਹ ਵੇਖਾਂ ਤੇ ਸਹੀ ਜਾ ਕੇ। ਮੈਂ ਤੇ ਆਖਿਆ ਸੀ ਵੀ ਮਾਸਾ ਮੂੰਹ ਨੂੰ ਕੁਛ ਲਾਊ ਤੇ ਗੋਰੀ ਚਿੱਟੀ ਲੱਗੂ, 100 ਜਣੇ ਨੇ ਉੱਥੇ ਵੇਖਣਾ ਵਾ। ਇਹ ਕੁੜੀ ਨੇ ਨਾ ਕਿਤੇ ਹੱਥ ਹੀ ਵੇਖਾਂ ਜ਼ਿਆਦਾ ਹੀ ਨਾ ਹੋ ਗਿਆ ਹੋਏ ਕਿਤੇ।
ਨਾਲੇ ਨਾ ਕਿੱਡੀ ਗਲੋ ਲਿਆਉਣ ਡਈਆਂ ਸੀ, ਗਲੋ ਵਾਹਵਾ ਹੁਣ ਆਊਗੀ, ਚੰਗੀ ਵਧੀਆ ਹੀ ਆਊਗੀ। ਕਰਨਾ ਤੇ ਇੱਥੇ ਗੋਹੇ ਕੂੜੇ ਦਾ ਕੰਮ ਵਾ। ਦੱਸ ਇਹਨਾਂ ਨੂੰ ਇਹ ਨਹੀਂ ਪਤਾ ਵੀ ਕੋਈ ਕੰਮਕਾਰ ਹੋਰ ਕਰ ਲੋ, ਪੈਕਾਂ ਦੁਆਲੇ ਹੋਈ ਰਹਿੰਦੀ ਆ। ਪੈਕ ਬਹੁਤ ਵਧੀਆ ਹੁੰਦੇ ਆ, ਕੀ ਪਤਾ ਕਿੱਦਾਂ ਦਾ ਮਾਤਾ ਚੁੱਕ ਲਿਆਈ ਆ ਤੇ ਕਿੱਦਾਂ ਦਾ ਨਹੀਂ, ਉਹਦਾ ਫੜ ਕੇ ਤੇ ਮੂੰਹ ਨੂੰ ਲਾਤਾ। ਨਾਲੇ ਵਾਹਵਾ ਹੁਣ ਕਵਲ ਦੁਆਲੇ ਹੋ ਮੰਮੀ ਦੇ।
ਨੀ ਕੀ ਹੋਇਆ, ਪਿਆ ਫਰਕ?
ਮੰਮੀ, ਮੂੰਹ ਵੀ ਧੋ ਲਿਆ ਵਾ, ਤਾਂ ਵੀ ਸਾੜ ਪਈ ਜਾਣ ਡਿਆ, ਵੇਖਾਂ ਭਲਾ।
ਹਾਏ, ਲਾਲ ਲਾਲ ਹੀ ਬੜਾ ਹੋਇਆ ਵਾ। ਚੱਲ ਆ, ਸ਼ੀਸ਼ਾ ਲੈ ਕੇ ਵੇਖ, ਮੈਨੂੰ ਤਾਂ ਇੰਨਾ ਦੀਂਹਦਾ ਵੀ ਨੀਗਾ।
ਮੇਰੇ ਜੀ ਨੂੰ ਕੁਛ ਹੋਣ ਡਿਆ, ਪਤਾ ਨਹੀਂ ਅੱਗ ਲੱਗੀ ਮੇਰੇ ਮੂੰਹ ਦੇ ਉੱਤੇ।
ਹਾਏ ਹਾਏ, ਇਹ ਕੀ ਹੋ ਗਿਆ? ਕੀਤਾ ਤੇ ਚੰਗਾ ਸੀਗਾ। ਜਾ ਭਲਾ ਵੇਖ ਸ਼ੀਸ਼ਾ ਲੈ ਕੇ, ਮੈਨੂੰ ਤਾਂ ਦੀਂਹਦਾ ਵੀ ਨਹੀਂ ਇੰਨਾ ਵੀ ਕੀ ਹੋਇਆ ਤੇ ਕੀ ਨਹੀਂ।
ਇਹ ਤੋਂ ਨੀ ਨਾਂ ਲੈਂਦੀਆਂ ਮੂੰਹ ਨੂੰ ਕੁਝ ਲਾਉਣ ਨੂੰ। ਜੇ ਕੋਈ ਕਹਿ ਵੀ ਦਊਗਾ ਨਾ ਵੀ ਆਹ ਮੂੰਹ ਨੂੰ ਲਾ ਕਵਲ, ਤੇ ਕਵਲ ਤੇ ਸੌ ਕੋਹ ਡਰੂਗੀ ਵੀ ਨਾ ਲਾਉਣ ਲੱਗੀ ਵੀ ਲੋਕਾਂ ਨੂੰ ਵੀ ਦੱਸੂਗੀ ਵੀ ਇਹ ਮੂੰਹ ਤੇ ਨਾ ਕਿਤੇ ਲਾ ਲਿਓ।
ਵੇਖਾਂ ਮੰਮੀ, ਮੇਰੇ ਮੂੰਹ ਦਾ ਤੇ ਤੂੰ ਜਲੂਸ ਕੱਢ ਕੇ ਰੱਖਤਾ, ਸਾਰਾ ਮੇਰਾ ਮੂੰਹ ਖਰਾਬ ਹੋ ਗਿਆ ਵਾ।
ਓਏ ਮੈਂ ਤੇ ਚੰਗਾ ਕੀਤਾ ਸੀ, ਮੈਨੂੰ ਕੀ ਪਤਾ ਵਾ।
ਪਤਾ ਨਹੀਂ ਤੁਸੀਂ ਵੀ ਕਿੱਥੋਂ ਚੀਜ਼ ਚੁੱਕ ਲਿਆਉਂਦੇ, ਨਾ ਵੇਖਦੇ ਨਾ ਜਾਗਦੇ। ਤੁਹਾਨੂੰ ਕਿਹਨੇ ਦੱਸਿਆ ਸੀ ਮੂੰਹ ਨੂੰ ਲਾਓ ਵੀ? ਮੈਂ ਆਖਿਆ ਵੀ ਮੈਂ ਨਹੀਂ ਕੁਛ ਵੀ ਲਾਉਣਾ, ਨਹੀਂ ਲਾ ਲਾ ਸੋਹਣੀ ਹੋ ਜਾਏਂਗੀ। ਹੁਣ ਅੱਗੇ ਨਾਲੋਂ ਵੀ ਬੇੜਾ ਗਰਕ ਹੋ ਗਿਆ ਵਾ।
ਬੇੜਾ ਗਰਕ, ਮੈਂ ਤੇ ਆਪਣੀ ਵੱਲੋਂ ਚੰਗਾ ਕੀਤਾ ਸੀਗਾ। ਉਹ ਮੁਲਤਾਨੀ ਮਿੱਟੀ ਸਾਰੇ ਆਂਦੇ ਵੀ ਲਾਇਆ ਕਰੋ, ਬੜਾ ਵਧੀਆ ਗਲੋ ਜੀ ਆਉਂਦੀ ਆ, ਤੇ ਮੈਨੂੰ ਕੀ ਪਤਾ ਸੀਗਾ ਵੀ ਉਹ ਭਾਈ ਨੇ ਮਾੜੀ ਦੇਤੀ ਆ ਫਿਰ।
ਮਾੜੀ ਮੁੜੀ ਦਾ ਤੇ ਮੈਨੂੰ ਪਤਾ ਨਹੀਂ ਆ, ਬੰਦਾ ਉੱਥੋਂ ਹੀ ਦੁਕਾਨ ਤੋਂ ਉਹਨਾਂ ਨੂੰ ਕਵੇ ਵੀ ਇਹਦੀ ਡੇਟ ਵੇਖੋ ਭਲਾ ਹੈਗੀ ਆ ਕਿ ਨਹੀਂ ਹੈਗੀ ਵੀ। ਹੁਣ ਮੇਰਾ ਤੇ ਕੱਢਤਾ ਨਾ ਜਲੂਸ, ਜੇ ਐਤਵਾਰ ਤੱਕ ਨਾ ਠੀਕ ਹੋਇਆ ਤੇ ਫੇਰ ਕਿੰਨੀ ਬੇਇੱਜ਼ਤੀ ਹੋਣੀ ਆ ਉੱਥੇ। ਅੱਗੇ ਮੇਰੀ ਥੋੜੀ ਹੁੰਦੀ ਆ, ਸਾਰੇ ਮੈਨੂੰ ਭੂਆ ਭੂਆ ਕਹਿੰਦੇ ਆ, ਤੇ ਹੁਣ ਇਹੋ ਜਿਹਾ ਮੂੰਹ ਲੈ ਕੇ ਉੱਥੇ ਜਾਊਂਗੀ ਤੇ ਸਾਰੇ ਰਿਸ਼ਤੇਦਾਰਾਂ ਨੇ ਵੀ ਮੈਨੂੰ ਮਾਈ ਬੁੱਢੀ ਆਖਣਾ ਵਾ। ਮੈਂ ਤੇ ਨਹੀਂ ਉਹ ਮਾਤਾ ਜਾਣਾ, ਜੋ ਮਰਜ਼ੀ ਕਰ ਲਾ, ਮੇਰਾ ਸਾਰਾ ਕੱਢ ਕੇ ਜਲੂਸ ਰੱਖਤਾ ਵਾ।
ਚੱਲ ਰੋ ਨਾ, ਕੋਈ ਗੱਲ ਨਹੀਂ, ਉਦੋਂ ਤੱਕ ਹੋ ਹੀ ਜਾਊਗਾ ਸਾਫ਼, ਕੋਈ ਗੱਲ ਨਹੀਂ। ਭਾਈ ਮਨਾ, ਮੈਂ ਤੇ ਸੋਚਿਆ ਸੀ ਮੇਰੀ ਧੀ ਸੋਹਣੀ ਲੱਗੂਗੀ, ਮੇਕਅਪ ਕਰੂਗੀ ਤੇ ਬਹੁਤ ਸੋਹਣੀ ਲੱਗਣਾ। ਇਹ ਤੇ ਅੱਗੇ ਨਾਲ ਵੀ ਕੰਮ ਖਰਾਬ ਹੋ ਗਿਆ, ਤੇ ਹੁਣ ਲੋਕਾਂ ਨੇ ਆਖਣਾ ਵਾ ਜਦੋਂ ਮੇਕਅਪ ਕੀਤਾ ਵੀ ਹਾਏ ਹਾਏ ਆਹ ਕੀ ਬਣਾਇਆ ਇਹਨੇ ਮੂੰਹ ਦਾ, ਹੁਣ ਤੇ ਜਲੂਸ ਹੀ ਮੂੰਹ ਦਾ ਨਿਕਲ ਗਿਆ ਵਾ। ਚੱਲ ਮੇਰੀ ਧੀ, ਮੂੰਹ ਮਾਂ ਧੋ ਤੇ ਮਾਸਾ ਕੁ ਨਹੀਂ ਤੇ ਨਾ ਦੁੱਧ ਦੀ ਕਰੀਮ ਲਾ ਕੇ ਵੇਖ, ਖਰਿਆ ਉਹਦੇ ਨਾਲ ਹੀ ਠੰਡ ਪਵੇ, ਨਾ ਖੁਰਕੀ ਜਾ ਮੂੰਹ ਦੇ ਉੱਤੇ।
ਤੁਸੀਂ ਤੇ ਚੰਗੀ ਠੰਡ ਪਾਤੀ, ਮੇਰਾ ਜੀ ਕਰਨ ਡਿਆ ਕਬਲੀ ਜੀ ਚੁੱਕ ਕੇ ਮਾਰਾਂ, ਉਧਰ ਅੱਗ ਲਾਤੀ ਮੇਰੇ ਮੂੰਹ ਨੂੰ।
ਮੈਨੂੰ ਕੀ ਪਤਾ ਸੀਗਾ, ਮੈਂ ਤੇ ਚੰਗੀ ਭਲੀ ਸਗੋਂ ਚੀਜ਼ ਲਿਆ ਕੇ ਦਿੱਤੀ। ਉਹ ਨਖੱਤਾ ਆਂਦਾ ਸੀਗਾ ਵੀ ਬਹੁਤ ਵਧੀਆ ਚੀਜ਼ ਵਾ, ਲਾ ਕੇ ਤੇ ਵੇਖਿਓ ਮੂੰਹ ਨੂੰ, ਇੰਨੇ ਲੋਕੀ ਖੜਦੇ ਆ। ਮੈਂ ਤੇਰੇ ਨੇ ਡੇਟ ਨੰਗੀ ਵਾਲੀ ਦੇਤੀ ਆ ਖਰੇ। ਮੈਂ ਕਿਹੜੀ ਦੱਸ ਪੜ੍ਹੀ ਸੀ ਜਿਹੜੀ ਪੜ੍ਹ ਕੇ ਲਿਆਉਂਦੀ। ਇਹਨੂੰ ਤੇ ਜਾ ਕੇ ਮੈਂ ਗਰਕ ਜਾਣੇ ਨੂੰ ਪੁੱਛੂਗੀ ਨਾ, ਇਹਦਾ ਚੰਗੀ ਤਰ੍ਹਾਂ ਹੀ ਮੈਂ ਇਲਾਜ ਕਰੂੰਗੀ ਇਹਦਾ, ਵੇਖੀ ਤਾਂ ਸਹੀ ਕਿਤਾ ਜੇ ਮੈਨੂੰ ਜਾ ਲੈਣ ਦੇ ਜਰੀ ਕੁ ਦੁਕਾਨ ਦੇ ਉੱਤੇ। ਉਦੋਂ ਤੇ ਗੱਲੀਂ ਗੱਲੀਂ ਭਰਮਾ ਲੈਂਦੇ ਆ, ਅਜੇ ਦੁਕਾਨ ਤੇ ਪੈਰ ਹੀ ਰੱਖੀਦਾ, ਆ ਜਾਓ ਆਂਟੀ ਜੀ, ਆ ਜਾਓ ਆਂਟੀ ਜੀ। ਮੈਨੂੰ ਕੀ ਪਤਾ ਹੈਗਾ ਅੰਤਰੇ ਨੇ ਅੱਗੇ ਨਾ ਬੇੜਾ ਗਰਕ ਕਰ ਦੇਣਾ ਵਾ। ਤੇ ਚੱਲ ਮੇਰੀ ਧੀ, ਨਾ ਹੋਊ ਨਾ ਤੇ ਚੱਲ ਆ ਤੈਨੂੰ ਮੈਂ ਦਵਾਈ ਲਿਆ ਕੇ ਦਵਾਂ, ਹੋਰ ਨਾ ਹੋਏ ਮੂੰਹ ਨੂੰ ਖਰਾਬ ਹੋ ਜੇ, ਇਨਫੈਕਸ਼ਨ ਜੀ ਹੋ ਜੇ। ਚੱਲ ਆ।
ਮਿਰਚਾਂ ਤੇ ਜਿਹੜਾ ਵਾ ਇਹਦਾ ਮੂੰਹ ਸੜਿਆ ਹੀ ਸੜਿਆ ਵਾ ਨਾ, ਇਹਨੂੰ ਹੋਰ ਅੱਗ ਲਾ ਕੇ ਆਉਣੀ, ਇਹਦਾ ਦਿਲ ਵੀ ਸਾੜ ਕੇ ਆਉਣੀ ਆ ਵੀ ਕਵਲ, ਤੇਰਾ ਤੇ ਮੂੰਹ ਹੀ ਬੜਾ ਸੋਹਣਾ ਸਾਫ਼ ਹੋ ਗਿਆ ਵਾ, ਵੇਖੀ ਕਿੱਦਾਂ ਅੰਦਰੋਂ ਅੰਦਰ ਹੀ ਮਾਵਾਂ ਧੀਆਂ ਸੜਦੀਆਂ ਵਾ। ਨਾਲੇ ਨਾ ਮੌਕਾ ਲੱਭਾ ਵਾ ਇਹਨਾਂ ਨੂੰ ਮਾਵਾਂ ਧੀਆਂ ਨੂੰ ਸਾੜਨ ਦਾ, ਤੇ ਮੈਂ ਕਾਹਨੂੰ ਹੱਥੋਂ ਗਵਾਵਾਂ ਆਪਣੇ। ਮੇਰੇ ਗਾੜੀ ਤੇ ਬੜੀ ਜ਼ਬਾਨ ਲੜਾਉਂਦੀਆਂ ਸੀ, ਪਰ ਮੈਂ ਏਦਾਂ ਬਦਲੇ ਲੈਣੀ ਹੁੰਦੀ ਆ, ਇਹਨਾਂ ਕੋਲ ਗਿਣ ਗਿਣ ਬਦਲੇ ਲੈਣੇ ਆ।